ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਨਵੀਂ ਚੀਜ਼ ਸਿਖਾਵਾਂਗੇ। ਇਹ ਹੈਗਾ ਹੈ ਆਪਣਾ ਫਾਈਨੈਂਸ਼ੀਅਲ ਹਾਊਸ। ਆਪਾਂ ਘਰ ਬਣਾਉਂਦੇ ਆ, ਘਰ ਦੀ ਆਪਾਂ ਨੀਂਹ ਰੱਖਦੇ ਆ। ਨੀਂਹ ਬੜੀ ਪੱਕੀ ਹੋਵੇ ਤੇ ਘਰ ਦੇ ਉੱਤੇ ਭਾਵੇਂ ਦੋ ਤਿੰਨ ਮੰਜ਼ਿਲਾਂ ਬਣਾ ਲਓ ਤੇ ਜ਼ਿਆਦਾ ਵਧੀਆ ਰਹਿੰਦਾ, ਉਹ ਸਟਰੋਂਗ ਹੁੰਦਾ। ਇਦਾਂ ਹੀ ਅਸੀਂ ਮਨੀ ਦਾ ਵੀ ਘਰ ਬਣਾਉਣਾ। ਮਨੀ ਦਾ ਘਰ ਬਣਾਉਣ ਨੂੰ ਸ਼ੁਰੂਆਤ ਕਿੱਥੋਂ ਕਰਨੀ ਆ? ਜਿੱਦਾਂ ਸਾਹਮਣੇ ਤੁਹਾਨੂੰ ਦਿਖ ਰਿਹਾ ਕਿ ਸ਼ੁਰੂਆਤ ਕਿੱਥੋਂ ਕਰਨੀ ਆ। ਸਭ ਤੋਂ ਪਹਿਲਾਂ ਪ੍ਰੋਪਰ ਪ੍ਰੋਟੈਕਸ਼ਨ ਲੈਣੀ ਆ। ਪ੍ਰੋਪਰ ਪ੍ਰੋਟੈਕਸ਼ਨ ਕੀ ਹੁੰਦੀ ਆ? ਕਿ ਤੁਸੀਂ ਅੱਜ ਕੰਮ ਤੇ ਜਾ ਰਹੇ ਹੋ, ਪੈਸੇ ਕਮਾ ਰਹੇ ਹੋ, ਕੱਲ੍ਹ ਨੂੰ ਤੁਸੀਂ ਕੰਮ ਤੇ ਨਹੀਂ ਜਾਓਗੇ ਤੇ ਪੈਸੇ ਕਿੱਥੋਂ ਆਉਣਗੇ? ਕੋਈ ਖਰਚੇ ਤੇ ਚੱਲਦੇ ਹੀ ਰਹਿਣੇ ਆ। ਇਸ ਕਰਕੇ ਜਿੰਨੀਆਂ ਤੁਹਾਡੇ ਤੇ ਰਿਸਪੌਂਸਿਬਿਲਟੀਜ਼ ਹੈਗੀਆਂ, ਜਿੰਨਾ ਤੁਸੀਂ ਕਮਾਉਂਦੇ ਹੋ, ਜਿੰਨਾ ਅੱਗੇ ਬੱਚਿਆਂ ਨੂੰ ਸਟੱਡੀ ਕਰਾਉਣੀ ਆ, ਸਾਰਾ ਮਿਲਾ ਕੇ ਜਿੰਨਾ ਤੁਹਾਡਾ ਸਾਲ ਦਾ ਖਰਚਾ, ਉਹ ਤੋਂ ਦਸ ਗੁਣਾ ਵੱਧ ਤੁਸੀਂ ਆਪਣੀ ਪ੍ਰੋਟੈਕਸ਼ਨ ਲੈਣੀ ਆ। ਪ੍ਰੋਟੈਕਸ਼ਨ ਕੀ ਹੁੰਦੀ ਆ? Life insurance. Life insurance, ਬੰਦਾ ਆਪ ਰਵੇ ਤੇ ਆਪ ਕੰਮ ਕਰਦਾ, ਬੰਦਾ ਨਾ ਰਵੇ ਤੇ ਉਹਦੀ ਇੰਸ਼ੋਰੈਂਸ ਉਹਦੇ ਲਈ ਕੰਮ ਕਰਦੀ ਆ। ਦਸ ਗੁਣਾ ਕਿਉਂ ਲੈਣੀ ਆ? ਕਿਉਂਕਿ ਦਸ ਗੁਣਾ ਲੈਣ ਦਾ ਇਹ ਆ ਵੀ ਅੱਜ ਜੇ ਬੱਚੇ ਤੁਹਾਡੇ ਛੋਟੇ ਆ, ਰੱਬ ਨਾ ਕਰੇ ਇਹਨੂੰ ਕੁਛ ਹੋ ਜਾਂਦਾ, ਤੇ ਦਸ ਸਾਲ ਦੇ ਬੱਚਿਆਂ ਨੂੰ ਗਰੋ ਅਪ ਹੁੰਦਿਆਂ, ਸਟੈਂਡ ਹੁੰਦਿਆਂ ਲੱਗਦੇ ਨਾ। ਇਸ ਕਰਕੇ ਜਿੰਨੀ ਤੁਹਾਡੀ ਇਨਕਮ ਹੈ ਸਾਲ ਦੀ, ਉਹ ਤੋਂ ਦਸ ਗੁਣਾ ਵੱਧ ਤੁਸੀਂ ਇੰਸ਼ੋਰੈਂਸ ਲੈਣੀ ਆ। ਦੂਜੀ ਚੀਜ਼ ਆਪਾਂ ਕੀ ਕਰਨੀ ਆ? ਆਪਣੇ ਜਿਹੜੇ ਕਰਜ਼ੇ ਆ, ਕ੍ਰੈਡਿਟ ਕਾਰਡ ਲੋਨ ਆ, ਇਹਨਾਂ ਨੂੰ ਆਪਾਂ ਕੋਸ਼ਿਸ਼ ਕਰਨੀ ਆ ਵੀ ਇਹ ਨਾ ਹੋਣ। ਜੇ ਹੋਣ ਵੀ ਤੇ ਉਹਨਾਂ ਨੂੰ ਹੌਲੀ ਹੌਲੀ ਕਰਕੇ ਜਲਦੀ ਲਾਉਣ, ਮਤਲਬ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਜਲਦੀ ਜਲਦੀ ਖਤਮ ਕਰੀਏ। ਦੇਖੋ, ਆਪਾਂ ਬੈਂਕ ਵਗੈਰਾ 'ਚ ਕਿਤੇ ਵੀ ਪੈਸੇ ਰੱਖਦੇ, ਦੋ ਤੋਂ ਤਿੰਨ ਪਰਸੈਂਟ ਮਿਲਦਾ, ਦੋ ਤੋਂ ਤਿੰਨ ਵੀ ਨਹੀਂ ਮਿਲਦਾ। ਪਰ ਜੇ ਅਸੀਂ ਕ੍ਰੈਡਿਟ ਕਾਰਡ ਜਾਂ ਕਾਰ ਲੋਨ ਜਾਂ ਉਹਦੇ ਤੇ ਜਿੰਨਾ ਵੀ ਹੁੰਦਾ ਵਾ, ਉਹਦੇ ਤੇ ਤੁਹਾਨੂੰ ਪੱਚੀ ਤੀਹ ਕ੍ਰੈਡਿਟ ਕਾਰਡ ਤੇ ਔਰ ਕਾਰ ਦੇ ਵੀ ਅੱਜ ਕੱਲ੍ਹ ਮੈਂ ਕਿਹਾ ਅਠਾਰਾਂ ਪਰਸੈਂਟ, ਪਤਾ ਨਹੀਂ ਪੰਦਰਾਂ ਪਰਸੈਂਟ ਜਿਹੜੇ ਆ ਉਹ ਤੁਹਾਨੂੰ ਇੰਟਰਸਟ ਚਾਰਜ ਕਰਦੇ ਆ। ਦੇਖੋ, ਤੁਹਾਡੀ ਕਮਾਈ ਜੇ ਮਿਨੀਮਮ ਪੇਮੈਂਟ ਦੇਈ ਜਾਂਦੇ ਹੋ ਤੇ ਉਹਦੇ 'ਚ ਹੀ ਲੱਗੀ ਜਾਂਦੀ, ਸਾਲਾਂ ਦੇ ਸਾਲ ਲੱਗ ਜਾਂਦੇ ਆ, ਤੁਹਾਡਾ ਉਹ ਖਤਮ ਨਹੀਂ ਹੁੰਦਾ। ਇਸ ਕਰਕੇ ਆਪਣੇ ਜਿਹੜੇ ਵੀ ਲੋਨ, ਜਿਹੜੇ ਵੀ ਕ੍ਰੈਡਿਟ ਕਾਰਡ ਦੇ ਡੈਟ ਆ, ਉਹਨਾਂ ਨੂੰ ਮੈਨੇਜ ਕਰਨਾ ਸਿੱਖੋ। ਤੀਜੀ ਚੀਜ਼ ਹੈ ਐਮਰਜੈਂਸੀ ਫੰਡ। ਐਮਰਜੈਂਸੀ ਫੰਡ ਕੀ ਆ? ਤੁਸੀਂ ਕੰਮ ਕਰ ਰਹੇ ਹੋ, ਰੱਬ ਨਾ ਕਰੇ ਕਿਸੇ ਦਿਨ ਕੋਈ ਇਹੋ ਜਿਹੀ ਟਾਈਮ ਆ ਜਾਂਦਾ, ਦੋ ਚਾਰ ਪੰਜ ਮਹੀਨੇ ਤੁਸੀਂ ਕੰਮ ਨਹੀਂ ਕਰ ਸਕਦੇ, ਜਾਂ ਕੋਈ ਤੁਹਾਡੀ ਕਾਰ ਡੈਮੇਜ ਹੋ ਜਾਂਦੀ ਆ, ਘਰ ਦੀ ਕੋਈ ਪ੍ਰੋਬਲਮ ਆ ਜਾਂਦੀ ਆ, ਜਾਂ ਤੁਹਾਨੂੰ ਅਚਾਨਚੱਕ ਜਾਣਾ ਪੈ ਜਾਂਦਾ ਕਿਤੇ, ਇੱਕਦਮ ਪੈਸੇ ਕੱਢਣੇ ਬੜੇ ਔਖੇ ਹੁੰਦੇ ਆ। ਉਹ ਤੁਸੀਂ ਹਰ ਬੈਂਕ ਦੇ ਵਿੱਚ ਹਰ ਬੰਦੇ ਕੋਲ ਬੈਂਕ ਦੇ ਵਿੱਚ ਛੇ ਮਹੀਨੇ ਦੀ ਐਮਰਜੈਂਸੀ ਫੰਡ ਹੋਣੇ ਚਾਹੀਦੇ ਆ। ਜਿੰਨੇ ਲਾ ਲਓ ਤੁਸੀਂ ਤਿੰਨ ਹਜ਼ਾਰ ਮਹੀਨੇ ਦਾ ਕਮਾਉਂਦਾ, ਛੇ ਤਿੰਨ ਅਠਾਰਾਂ, ਅਠਾਰਾਂ ਤੋਂ ਵੀਹ ਹਜ਼ਾਰ ਡਾਲਰ ਤੁਹਾਡਾ ਬੈਂਕ 'ਚ ਲਿਕੁਇਡ ਮਨੀ ਪਈ ਹੋਣੀ ਚਾਹੀਦੀ ਆ ਕਿ ਜਦੋਂ ਤੁਹਾਨੂੰ ਐਮਰਜੈਂਸੀ ਪਵੇ, ਤੁਸੀਂ ਉਹਨੂੰ ਕਢਾ ਕੇ ਵਰਤ ਲਓ। ਉਸ ਤੋਂ ਬਾਅਦ ਸਭ ਤੋਂ ਐਂਡ 'ਚ ਕੀ ਆਉਂਦਾ ਵਾ? ਇਨਵੈਸਟਮੈਂਟ। ਇਨਵੈਸਟਮੈਂਟ ਵੀ ਕਰੋ, ਜ਼ਰੂਰੀ ਆ, ਕਿਉਂਕਿ ਅੱਜ ਕੰਮ ਕਰਦੇ ਹੋ, ਜਦੋਂ ਤੁਸੀਂ ਕੰਮ ਨਹੀਂ ਕਰਨਾ ਉਦੋਂ ਤੁਹਾਨੂੰ ਇਨਵੈਸਟਮੈਂਟ ਤੁਹਾਡੇ ਕੋਲ ਹੋਊਗੀ ਤੇ ਉਦੋਂ ਤੁਸੀਂ ਬਹਿ ਕੇ ਖਾ ਸਕਦੇ ਹੋ। ਪਰ ਆਪਾਂ ਕੀ ਕਰਦੇ ਆ? ਦਸ ਹਜ਼ਾਰ ਆਇਆ, ਪੰਦਰਾਂ ਹਜ਼ਾਰ ਆਇਆ, ਉਹਨੂੰ ਇਨਵੈਸਟ ਕਰ ਦਿਓ। ਉਸ ਟਾਈਮ ਤੇ ਕੀ ਹੁੰਦਾ? ਨਾ ਤੁਹਾਡੇ ਕੋਲ ਪ੍ਰੋਟੈਕਸ਼ਨ ਹੁੰਦੀ ਆ। ਉਹ ਤੁਸੀਂ ਲਾ ਲਓ ਦਸਾਂ ਸਾਲਾਂ ਲਈ ਕਿਤੇ ਜਮ੍ਹਾਂ ਕਰਾਤਾ, ਰੱਬ ਨਾ ਕਰੇ ਬੰਦੇ ਨੂੰ ਕੁਛ ਹੋ ਗਿਆ, ਪ੍ਰੋਟੈਕ ਪ੍ਰੋਟੈਕਸ਼ਨ ਤੁਹਾਡੇ ਕੋਲ ਹੈਗੀ ਨਹੀਂ ਤੇ ਫਿਰ ਕੀ ਕਰੋਗੇ? ਦੂਜਾ ਉਹਨੂੰ ਤੇ ਇਨਵੈਸਟ ਕਰਤਾ, ਉਹ 'ਤੇ ਭਾਵੇਂ ਤੁਹਾਨੂੰ ਪੰਜ ਪਰਸੈਂਟ ਮਿਲਦਾ ਹੋਵੇ ਤੇ ਜਿਹੜੇ ਤੁਹਾਡੇ credit card loan, car loan ਆ, ਉਹਦੇ ਤੇ ਤੁਹਾਨੂੰ ਅਠਾਰਾਂ, ਤੀਹ, ਪੱਚੀ ਪਰਸੈਂਟ ਜਿੰਨਾ ਵੀ ਆ, ਉਹ ਤੁਸੀਂ ਉੱਥੇ ਪੇ ਕਰਨ ਦੇ ਹੋ, ਉਹਦਾ ਕੋਈ ਫਾਇਦਾ ਨਹੀਂ। ਇਹ ਕਰਕੇ ਵੇਖੋ, ਘਰ ਬਣਾਉਣਾ, ਇਹ ਪੈਸੇ ਦਾ ਘਰ ਆ। ਆਪਾਂ ਦੂਜਾ ਘਰ ਬਣਾਉਂਦੇ ਆ, ਨੀਹਾਂ ਮਜ਼ਬੂਤ ਰੱਖਦੇ ਆ, ਫਿਰ ਬਹੁਤ ਵਧੀਆ ਸੀਮਿੰਟ ਲਾਉਂਦੇ ਆ, ਫਿਰ ਮਤਲਬ ਜ਼ਮੀਨ ਤੋਂ ਸ਼ੁਰੂ ਕਰਦੇ ਉੱਪਰ ਛੱਤ ਨੂੰ ਜਾਂਦੇ ਆ। ਇੱਦਾਂ ਹੀ ਆਪਾਂ ਇੱਥੇ ਵੀ ਪ੍ਰੋਟੈਕਸ਼ਨ, ਫਿਰ ਕਰਜ਼ਿਆਂ ਨੂੰ ਮੈਨੇਜ ਕਰਨਾ, ਫਿਰ ਐਮਰਜੈਂਸੀ ਫੰਡ ਰੱਖਣੇ, ਫਿਰ ਉਸ ਤੋਂ ਬਾਅਦ ਜਿਹੜੇ ਵੀ ਪੈਸੇ ਬਚਣ ਉਹਨੂੰ ਇਨਵੈਸਟ ਕਰਨਾ। ਇਹਨਾਂ ਸਾਰੀ ਚੀਜ਼ਾਂ ਲਈ ਕੀ ਹੁੰਦਾ ਵਾ, ਤੁਸੀਂ ਇੱਕ ਜੋਬ ਕਰਦੇ ਹੋ, ਵੇਖੋ ਅੱਜ ਕੱਲ੍ਹ ਬਹੁਤ ਲੋਕੀ ਆ, ਟਾਈਮ ਇਹੋ ਜਿਹਾ ਆ ਗਿਆ, ਖਰਚੇ ਬਹੁਤ, ਮਹਿੰਗਾਈ ਬਹੁਤ ਆ, ਇੱਕ ਜੋਬ ਦੇ ਨਾਲ ਬੰਦੇ ਦਾ ਨਹੀਂ ਸਰਦਾ। ਚਲੋ ਕਈਆਂ ਦੇ ਘਰ ਦੋ ਤਿੰਨ ਲੋਕ ਕੰਮ ਕਰਨ ਵਾਲੇ ਹੁੰਦੇ ਆ ਤੇ ਚਲੋ ਉਹਨਾਂ ਦਾ ਗੁਜ਼ਾਰਾ ਹੋ ਜਾਂਦਾ, ਪਰ ਮੋਸਟਲੀ ਲੋਕੀ ਕਹਿੰਦੇ ਆ ਵੀ ਪੇ ਚੈੱਕ ਟੂ ਪੇ ਚੈੱਕ ਹੀ ਹੁੰਦੇ ਆ। ਕੋਈ ਹੋਰ ਕੰਮ ਲੱਭੋ, ਇੱਕ ਦੀ ਥਾਂ ਦੋ ਤੋਂ ਤਿੰਨ ਕੰਮ ਕਰੋ ਕਿ ਜਿਹੜਾ ਤੁਹਾਡਾ ਸੌਖਾ ਗੁਜ਼ਾਰਾ ਵੀ ਹੋ ਜੇ ਤੇ ਤੁਸੀਂ ਕੁਛ ਇਨਵੈਸਟ ਵੀ ਕਰ ਸਕੋ ਆਪਣੀ ਰਿਟਾਇਰਮੈਂਟ ਲਈ। ਇਸ ਕਰਕੇ ਇੱਦਾਂ ਤੁਸੀਂ ਆਪਣੀ ਜੇ ਤੁਸੀਂ ਆਪਣੇ ਪੈਸੇ ਦਾ ਘਰ ਬਣਾਓਗੇ ਤੇ ਯਕੀਨ ਮੰਨਿਓ ਤੁਹਾਡਾ ਘਰ ਬਹੁਤ ਹੀ ਸਟਰੋਂਗ ਹੋਊਗਾ। ਆਪਾਂ ਹਮੇਸ਼ਾ ਚਾਹੁੰਦੇ ਹਾਂ ਘਰ ਇੱਟਾਂ ਦਾ ਘਰ ਜਾਂ ਜਿੱਦਾਂ ਵੀ ਇੱਥੇ ਅਮਰੀਕਾ 'ਚ ਤੁਹਾਨੂੰ ਪਤਾ ਕਿੱਦਾਂ ਦੇ ਘਰ ਹੁੰਦੇ, ਉਹ ਸਟਰੋਂਗ ਹੋਵੇ। ਇੱਦਾਂ ਹੀ ਸਾਨੂੰ ਪੈਸੇ ਦਾ ਘਰ ਵੀ ਸਟਰੋਂਗ ਹੋਣਾ ਚਾਹੀਦਾ। ਚਲੋ ਅੱਜ ਦੇ ਇੰਨਾ ਹੀ ਬਹੁਤ ਆ। ਕੋਈ ਵੀ ਕੁਐਸਚਨ ਹੈ ਕਿਸੇ ਵੀ ਤਰ੍ਹਾਂ ਦਾ ਇਹਦੇ ਤੇ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਮੇਰਾ ਨੰਬਰ ਆ five one zero four two six two seven seven three ਤੇ ਮੇਰੇ ਚੈਨਲ ਨੂੰ ਫੋਲੋ ਕਰਿਆ ਕਰੋ ਜੋ ਇਹ ਟਿਕਟੋਕ ਤੇ ਹੋ, ਤੇ ਜੇ ਤੁਸੀਂ YouTube ਤੇ ਜਾਣਾ ਤੇ ਸਬਸਕ੍ਰਾਈਬ ਕਰ ਲਿਓ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਮੈਨੂੰ ਫੋਨ ਕਰਕੇ ਗੱਲ ਵੀ ਕਰਿਆ ਕਰੋ। ਮੈਂ ਹੈਲਥ ਇੰਸ਼ੋਰੈਂਸ ਦਾ ਵੀ ਕਰਦੀ ਹਾਂ, ਕੈਲ ਕਵਰਡ ਕੈਲੀਫੋਰਨੀਆ ਦਾ ਦਾ ਕੰਮ ਕਰਦੀ ਹਾਂ। ਤੁਸੀਂ ਹੈਲਥ ਇੰਸ਼ੋਰੈਂਸ, ਅਸੀਂ ਕੋਈ ਚਾਰਜ ਨਹੀਂ ਕਰਦੇ ਤੁਹਾਡੇ ਕੋਲ, ਫ੍ਰੀ ਆਫ ਕਾਸਟ। ਤੁਸੀਂ ਜਦੋਂ ਮਰਜ਼ੀ ਕਾਲ ਕਰਕੇ ਫੋਨ ਤੇ ਵੀ ਤੁਸੀਂ ਕੋਈ ਵੀ ਕੁਐਸਚਨ ਪੁੱਛ ਸਕਦੇ ਹੋ, ਚੇਂਜ ਕਰਵਾ ਸਕਦੇ ਹੋ ਕੁਛ ਜੋ ਵੀ ਤੁਹਾਡਾ। ਆਪਾਂ ਹਰ ਵੇਲੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਜੋ ਮਰਜ਼ੀ ਕਰਾਓ, ਜਿੱਦਾਂ ਵੀ ਤੁਸੀਂ ਲਾਈਫ, ਹੈਲਥ, ਕੋਈ ਆਪਣੀ ਐਮਰਜੈਂਸੀ ਫੰਡ ਬਾਰੇ ਪੁੱਛਣਾ, ਇਨਵੈਸਟਮੈਂਟ ਬਾਰੇ ਪੁੱਛਣਾ, ਜਿਹਦੇ ਬਾਰੇ ਵੀ ਪੁੱਛਣਾ, ਤੁਸੀਂ ਜਦੋਂ ਮਰਜ਼ੀ ਕਾਲ ਕਰਕੇ ਕਰ ਸਕਦੇ ਹੋ। ਓਕੇ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਫਿਰ, ਬਾਏ ਬਾਏ।